ਕਿ ਵਾਹਿਗੁਰੂ ਕਹਿਣ ਦੇ ਨਾਲ ਕੀ ਹੋ ਜਾਏਗਾ, ਪਰ ਅੱਜ ਉਹਨਾਂ ਦੀ ਪੂਜਾ ਹੋ ਰਹੀ ਹੈ। ਉਹਨਾਂ ਦਾ ਨਾਮ ਜੁਗੋ ਜੁਗ ਅਟੱਲ ਹੈ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਜਪਿਆ। ਪਿਆਰੇ ਖਾਲਸਾ ਜੀ, ਸੋ ਸਾਰੀ ਸੰਗਤ ਇੱਕ ਵਾਰੀ ਮੁਖ ਪਵਿੱਤਰ ਕਰੋ, ਪਿਆਰ ਨਾਲ ਆਖੋ, ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਤੇ ਪਾਹੀ ਜੀਓ। ਅੰਮ੍ਰਿਤ ਦੀ ਗੱਲ ਚੱਲ ਰਹੀ ਹੈ। ਉਹ ਅੰਮ੍ਰਿਤ ਕੀ ਹੈ? ਜਿਸ ਖਜ਼ਾਨੇ ਨੂੰ ਲੈਣ ਵਾਸਤੇ ਅਸੀਂ ਮਾਇਆ ਦੇ ਖਜ਼ਾਨੇ ਵਿੱਚ ਬਹੁਤ ਧਿਆਨ ਦਿੰਨੇ ਆ। ਜਿਵੇਂ ਪ੍ਰਿਥੀ ਚੰਦ ਦਾ ਜ਼ਿਆਦਾ ਧਿਆਨ ਪੈਸੇ 'ਚ ਹੁੰਦਾ ਸੀ, ਤੋ ਕਹਿੰਦਾ ਸੀ ਗੁਰੂ ਅਰਜਨ ਦੇਵ ਨੂੰ ਕੋਈ ਪਤਾ ਨਹੀਂ ਕਾਸੇ ਦਾ। ਸੋ ਗੁਰੂ ਅਰਜਨ ਦੇਵ ਲੋਕਾਂ ਨੇ, ਸੰਗਤਾਂ ਨੇ ਸਮਝਾਇਆ, ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਕਰਕੇ ਮੇਲੇ ਭਰਦੇ ਨੇ, ਤੇ ਤੂੰ ਮਾਇਆ ਨਾ, ਉੱਠਣ ਸਾਰ ਪੈਸਾ ਪੈਸਾ, ਕੋਈ ਪਾਠ ਨਹੀਂ ਕਰਨਾ, ਕੋਈ ਸਿਮਰਨ ਨਹੀਂ ਕਰਨਾ। ਔਰ ਕਹਿਣ ਲੱਗੇ, ਰਾਏ ਬੁਲਾਰ ਨੇ ਪਰਖ ਕਰ ਲਈ ਸੀ।